ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Malwa Di Khabar। ਮੈਂ ਤੁਹਾਡਾ ਆਪਣਾ ਗੁਰਿੰਦਰ ਧੂੜੀਆ ਪੰਨੀ ਵਾਲਾ ਫੱਤਾ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਸਰਾਵਾਂ ਬੋਦਲਾਂ, ਹਲਕਾ ਲੰਬੀ ਦੇ ਵਿੱਚ, ਜਿੱਥੇ ਕਿ ਤੁਸੀਂ ਆਹ ਦੇਖ ਸਕਦੇ ਹੋ ਜੋ ਸੂਰਾਂ ਵੱਲੋਂ ਜੋ ਪਿੰਡ ਸਰਾਵਾਂ ਬੋਦਲਾਂ ਜੋ ਢਾਣੀ ਤੇ ਕਿਸਾਨ ਨਿਸ਼ਾਨ ਸਿੰਘ ਸੰਧੂ, ਜੋ ਉਸ ਦੀ ਜੋ ਆ ਬਰਸੀਨ ਦੀ ਫਸਲ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਜੋ ਸੂਰਾਂ ਵੱਲੋਂ ਜੋ ਆ ਬਿਲਕੁਲ ਤਬਾਹ ਕਰ ਦਿੱਤੀ ਹੈ। ਨਿਸ਼ਾਨ ਸਿੰਘ ਵੱਲੋਂ ਜੋ ਦੱਸਿਆ ਗਿਆ ਹੈ ਕਿ ਉਸ ਦੀ ਕਣਕ ਅਤੇ ਉਸਨੇ ਜੋ ਗੰਢਿਆਂ ਦਾ ਕਣ ਲਾਇਆ ਖੇਤ ਦੇ ਵਿੱਚ ਅਤੇ ਸਬਜ਼ੀ ਲਾਈ ਹੈ, ਜੋ ਸੂਰਾਂ ਵੱਲੋਂ ਉਸ ਦੀ ਜੋ ਕਣਕ ਅਤੇ ਗੰਢਿਆਂ ਦਾ ਕਣ ਅਤੇ ਸਬਜ਼ੀ ਜੋ ਬਿਲਕੁਲ ਤਬਾਹ ਕਰ ਦਿੱਤੀ ਹੈ। ਜੋ ਸੂਰ ਇੱਥੇ ਬਹੁਤ ਜ਼ਿਆਦਾ ਆ ਗਏ ਹੈ। ਹੁਣ ਤੁਹਾਨੂੰ ਅਸੀਂ ਗੱਲ ਕਰਾਵਾਂਗੇ ਨਿਸ਼ਾਨ ਨਿਸ਼ਾਨ ਸਿੰਘ ਸੰਧੂ ਨਾਲ, ਕੀ ਕਹਿਣਾ ਹੈ।
ਆਹ ਵੇਖੋ ਸਰਾਵਾਂ ਦਾ ਹਾਲ, ਸਾਡੇ ਬਰਸੀਨਾਂ ਦਾ ਹਾਲ ਵੇਖੇ। ਨਾ ਸਰਕਾਰਾਂ ਸੁੱਤੀਆਂ, ਨਾ ਕੋਈ ਪ੍ਰਸ਼ਾਸਨ। ਜੰਗਲਾਤ ਮਹਿਕਮੇ ਵਾਲਾ ਆਵੇ ਤਾਂ ਉਹਨਾਂ ਨੂੰ ਦਿਖਾਵਾਂ। ਸਾਰੀਆਂ ਕਣਕਾਂ ਪੱਟੀਆਂ ਗਈਆਂ। ਆਹ ਵੇਖੋ ਬਰਸੀਨ ਦਾ ਕੀ ਹਾਲ ਹੋਇਆ ਪਿਆ। ਇਧਰ ਵੇਖੋ, ਪੱਟ ਪੱਟ ਕੀ ਹਾਲ ਕਰਦਾ ਇਹ। ਜ਼ਿਮੀਂਦਾਰ ਕਿੱਧਰ ਜਾਣਗੇ? ਇਹ ਜ਼ਿਮੀਂਦਾਰ ਦਾ ਹਾਲ ਖਤਮ ਕਹਾਣੀ ਹੋਈ ਪਈ, ਕੋਈ ਪੁੱਛਣ ਵਾਲਾ ਨਹੀਂ ਪ੍ਰਸ਼ਾਸਨ। ਤੇ ਜਿੰਨੇ ਵੀ ਸੂਰ ਆ ਵੇ ਨਹਿਰਾਂ ਨਾਲ ਲੱਗਦੀਆਂ, ਇਹ ਆਸੇ ਪਾਸੇ ਪੰਜ ਪੰਜ ਕਿਲੋਮੀਟਰ ਤੱਕ ਭੈਂ ਇਹ ਸੂਰ ਹੇੜਾਂ ਦੀਆਂ ਹੇੜਾਂ ਤੁਰੀਆਂ ਫਿਰਦੀਆਂ। ਕੋਈ ਪੁੱਛਣ ਵਾਲਾ ਨਹੀਂ ਹੈਗਾ ਗਾ ਇੱਥੇ, ਨਾ ਕੋਈ ਪ੍ਰਸ਼ਾਸਨ। ਜਦੋਂ ਨਹਿਰਾਂ ਤੇ ਕਾਨੇ ਬਿਨ ਮਤਲਬ ਤੋਂ ਕਾਨੇ, ਸਾਡੀ ਐਡੀ ਸੰਭਾਲਾ ਹੋ ਗਈ, ਸਾਡੇ ਬਜ਼ੁਰਗ ਵੀ ਰਹੇ ਨੇ ਕਾਨਿਆਂ ਦਾ ਅਕਸਰ ਵੀ ਇਹ ਜਾਣ ਕੇ ਮਹਿਕਮੇ ਵਾਲਿਆ ਸੱਟਿਆ ਉੱਥੇ ਤੇ ਤਦ ਕਾਨੇ ਹੋਏ ਚ ਸਾਡੀ ਸੰਭਾਲਾ ਜੀ। ਪਹਿਲਾਂ ਕੋਈ ਕਾਨੇ ਨਹੀਂ ਹੁੰਦੇਗੇ ਕਦੀ। ਇਹਨਾਂ ਜਾਣ ਕੇ ਫੈਕਟਰੀਆਂ ਨਾਲ ਮਹਿਕਮੇ ਵਾਲੇ ਰਲ ਕੇ ਇਹਨਾਂ ਬੀਜ ਸੱਟਿਆ। ਆਹ ਦੇਖੋ ਜੀ, ਆ ਕੀ ਕਰੇਗਾ? ਅਜੇ ਰਾਤ ਹੀ ਆਏ ਨੇ ਜੀ, ਇੱਕ ਦੋ ਰਾਤਾਂ ਹੋਰ ਆ ਗਈ ਤਾਂ ਕੀ ਕਰੇਗਾ ਜੀ ਕੋਈ?
ਅਸੀਂ ਤਾਂ ਪ੍ਰਸ਼ਾਸਨ ਨੂੰ ਆਹਨੇ ਆ, ਜਿਹੜਾ ਸੁੱਤਾ ਪਿਆ ਹੈ। ਹੇੜਾਂ ਦੀਆਂ ਹੇੜਾਂ, ਇਹ ਕਿੱਥੋਂ ਆ ਗਏ ਸੂਰ ਇੰਨੇ? ਉਹ ਨਹਿਰਾਂ ਤੇ ਰਹਿੰਦੇ ਨੇ ਅਕਸਰ। ਸਰਕਾਰ ਮਹਿਕਮੇ ਵਾਲੇ ਚਾਹੁਣ ਤੇ ਇੱਕ ਰਾਤ 'ਚ ਫੜ ਕੇ ਦਿਨ 'ਚ ਹੀ ਲੈ ਲਿਜਾ ਸਕਦੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ, ਨਿਸ਼ਾਨ ਸਿੰਘ, ਪਿੰਡ ਸਰਾਵਾਂ ਬੋਦਲਾਂ, ਹਲਕਾ ਲੰਬੀ, ਬੇਨਤੀ ਕਰਦੇ ਆ ਤਾਂ ਸਾਡੇ ਵੀ ਕੋਈ ਸੁਣੋ ਜੀ ਸਰਕਾਰ ਸਾਹਿਬ, ਕਿ ਦਿੱਲੀ ਦੇ ਵਿੱਚ ਹੀ ਤੁਰੇ ਫਿਰਨਾ, ਆਪਦੇ ਮੁਲਾਜ਼ਮਾਂ ਨੂੰ ਕਹੋ ਜਿਹੜੇ ਜੰਗਲਾਤ ਮਹਿਕਮੇ ਦੇ ਆ, ਤਾਂ ਸਾਡੀ ਸੁਣੋ ਜੀ। ਸਾਡੇ ਬਰਸੀਨ ਸਭ ਕੁਛ, ਸਬਜ਼ੀ ਨਹੀਂ ਕਦੀ ਛੱਡਿਆ, ਕੋਈ ਲਸਣ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਗਾ। ਤੇ ਜ਼ਿਮੀਂਦਾਰ ਵਿਚਾਰੇ ਕਿੱਧਰ ਜਾਣ? ਹਜੇ ਇੱਕ ਦੋ ਹੋਰ ਵੀ ਤੁਹਾਨੂੰ ਮੈਂ ਦਿਖਾ ਸਕਦਾ, ਉਹ ਸਾਹਮਣੇ ਘਰ ਏ ਉਹਨਾਂ ਦੇ ਵਿਆਹ। ਵੇਖੋ ਜੀ, ਕਿੱਡੇ ਕਿੱਡੇ ਟੋਏ ਮਾਰ ਛੱਡੇ। ਬਰਸੀਨਾਂ ਦੇ ਵਿੱਚ ਵੀ ਇਹੋ ਜਿਹੇ ਟੋਏ ਕਦੀ ਵੱਜੇ ਨੇ? ਮੈਂ ਬੇਨਤੀ ਕਰਦਾ ਸਰਕਾਰ ਨੂੰ, ਇੱਥੇ ਜੰਗਲਾਤ ਮਹਿਕਮੇ ਵਾਲੇ ਆਉਣ ਤਾਂ ਸਾਡੇ ਜਿੰਨੇ ਵੀ ਸੂਰ ਹੈਗੇ ਨਹਿਰ ਤੇ, ਫੜ ਕੇ ਸਾਰੇ ਲੈ ਕੇ ਜਾਣ ਤਾਂ ਸਾਡਾ ਛੁਟਕਾਰਾ ਦਿਵਾਉਣ। ਕਿਸਾਨ ਤੇ ਏਡੇ ਦੁਖੀ ਹੋਏ ਪਏ ਆ, ਰਹਿ ਰੱਬ ਦਾ ਨਾਂ। ਕੋਈ ਕਿਸੇ ਦੀ ਸਬਜ਼ੀਆਂ ਹੁੰਦੀਆਂ ਸੀ ਅੱਗੇ, ਘਰ ਦੀਆਂ ਹੀ ਬੀਜ ਲੈਂਦੇ ਹਾਂ। ਹੁਣ ਦਿਨ ਚੜ੍ਹ ਗਏ, ਰਾਤ ਜਿਵੇਂ ਬੀਜੀ, ਸਵੇਰ ਨੂੰ ਉਹ ਪੱਟ ਜਾਂਦੇ ਆ, ਤੇ ਕੌਣ ਇਹਦਾ ਜ਼ਿੰਮੇਵਾਰ ਏ? ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ, ਸਾਡੀ ਸੁਣੋ, ਇੱਥੇ ਮਹਿਕਮੇ ਵਾਲੇ ਘੱਲੋ ਨਹਿਰ ਤੇ, ਤੇ ਜਿਹੜੇ ਆ ਸੂਰ ਅਵਾਰਾ ਤੁਰੇ ਫਿਰਦੇ ਨੇ ਤੋਂ ਫੜ ਕੇ। ਮੈਂ ਸੂਰ ਫੜਨ ਵਾਲਿਆਂ ਨੂੰ ਵੀ ਕਹਿ ਸਕਦਾ, ਜੇ ਕੋਈ ਹੈਗਾ ਭਰਾ ਇੱਥੇ ਆਉਣ ਤਾਂ ਅਸੀਂ ਫੜਾ ਦਿਆਂਗੇ ਨਾਲ ਲੱਗ ਕੇ। ਕੋਈ ਸਕੰਜਾ ਸਕੁੰਜਾ ਲੈ ਆਉਣ, ਬੜੇ ਨੇ ਹੇੜਾਂ ਦੀਆਂ ਹੇੜਾਂ ਇੱਥੇ ਤੁਰੇ ਫਿਰਦੇ ਨੇ। ਸਾਡੇ ਜ਼ਿਮੀਂਦਾਰ ਵਿਚਾਰੇ ਕਿੱਧਰ ਜਾਣ? ਕਣਕਾਂ ਦੇ ਕਣਕਾਂ, ਵੱਟਾਂ ਸਾਰੀਆਂ ਪੱਟੀਆਂ ਪਈਆਂ ਨੇ, ਤੇ ਕਿੱਧਰ ਜਾਈਏ ਭਰਾ ਮੇਰਿਓ? ਬੜਾ ਔਖਾ ਹੋਇਆ ਪਿਆ ਸਰਾਵਾਂ ਦਾ ਏਰੀਆ ਜਿੰਨਾ ਵੀ ਆ, ਗੱਦਾਂ ਡੋਬ ਤੱਕ ਗਾਂਹ ਇੱਧਰ ਕੱਟਿਆਂ ਵਾਲੀ ਹੋ ਗਿਆ, ਸਪਾਲਾਂ ਹੋ ਗਿਆ, ਸਰਾਵਾਂ ਹੋ ਗਿਆ, ਕਬਰ ਵਾਲੇ ਤੱਕ ਜਾਂਦੇ ਨੇ ਇਹ ਸੂਰ, ਤੇ ਕੌਣ ਜ਼ਿੰਮੇਵਾਰ ਏ? ਤਾਂ ਸਾਡੀ ਸੁਣੋ, ਸਾਡੀਆਂ ਤਾਂ ਕਣਕਾਂ ਦਾ ਵੀ ਬੇੜਾ ਬਹਾਤਾ ਜੀ ਇਹਨਾਂ। ਉਹ ਮੁਰਕ ਮਰਕ ਰਹਿ ਜਾਂਦੀ ਮਾੜੀ ਮੋਟੀ, ਇਹ ਮੁਰਕ ਦੀਆਂ ਗੰਢੀਆਂ ਥੱਲੋਂ ਕੱਢਦੇ ਕੱਢਦੇ ਸਾਰੀ ਕਣਕ ਹੀ ਪੱਟੀ ਜਾਂਦੇ ਆ। ਜਿਵੇਂ ਕਰੈਨਾਂ ਨਾਲ ਟੋਏ ਨਹੀਂ ਮਾਰੇ ਹੁੰਦੇ, ਤੁਹਾਨੂੰ ਦਿਖਾ ਹੀ ਘੱਤੇ ਆ ਜੀ। ਤਾਂ ਸਾਡੀ ਵੀ ਸੁਣੋ ਮਾੜੀ ਮੋਟੀ, ਕੋਈ ਮਹਿਕਮੇ ਵਾਲਾ ਆਵੇ ਇੱਥੇ ਤਾਂ ਸਾਡੀ ਸੁਣਵਾਈ ਕਰੇ ਜੀ।